ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਗੁਰੂ ਨਗਰੀ ਤੋਂ ਸਾਹਮਣੇ ਆਉਂਦੀ ਹੈ, ਜਿੱਥੇ ਕਿ ਜੋ ਤੜਕ ਸਵੇਰ ਵੇਲੇ ਜੋ ਇੱਕ ਬਿਲਡਿੰਗ ਦੇ ਵਿੱਚ ਅੱਗ ਲੱਗਦੀ ਆ। ਸੂਤਰਾਂ ਮੁਤਾਬਕ ਜਾਣਕਾਰੀ ਮਿਲ ਰਹੀ ਹੈ ਕਿ ਇਹ ਅੱਗ ਜੋ ਹੈ ਜੋ ਤਾਰ ਸ਼ਾਰਟ ਹੋਣ ਕਰਕੇ ਲੱਗੀ ਆ। ਲੇਕਿਨ ਤਸਵੀਰਾਂ ਤੁਹਾਡੇ ਨਾਲ ਸਭ ਤੋਂ ਪਹਿਲਾਂ ਸਾਂਝੀਆਂ ਕਰਦੇ ਹਾਂ। ਤੁਸੀਂ ਵੇਖ ਸਕਦੇ ਹੋ, ਹਾਲਾਂ ਤੱਕ ਜੇਕਰ ਅਸੀਂ ਫਾਇਰ ਬ੍ਰਿਗੇਡ ਦੀ ਗੱਲ ਕਰੀਏ ਤਾਂ ਕਾਫੀ ਜ਼ਿਆਦਾ ਗੱਡੀਆਂ ਜੋ ਫਾਇਰ ਬ੍ਰਿਗੇਡ ਦੀਆਂ ਵੀ ਇੱਥੇ ਪਹੁੰਚ ਚੁੱਕੀਆਂ ਨੇ। ਉਹਨਾਂ ਵੱਲੋਂ ਅੱਗ ਬੁਝਾਉਣ ਦੀ ਲਗਾਤਾਰ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਾਂ ਜਿੱਥੇ ਕਿ ਇੱਕ ਬਿਲਡਿੰਗ ਨੂੰ ਨੁਕਸਾਨ ਹੋਇਆ ਸੀਗਾ, ਉਸ ਦੇ ਨਾਲ ਨਾਲ ਜਿਹੜੀਆਂ ਨਾਲ ਦੀਆਂ ਦੋ ਬਿਲਡਿੰਗਾਂ ਨੇ ਉਸ ਦੇ ਵਿੱਚ ਵੀ ਕਾਫੀ ਭਿਅੰਕਰ ਅੱਗ ਜੋ ਆ ਦਸਤਕ ਦੇ ਚੁੱਕੀ ਆ। ਤਾਂ ਨੁਕਸਾਨ ਦੀ ਗੱਲ ਕਰੀਏ ਤਾਂ ਤਸਵੀਰਾਂ ਰਾਹੀਂ ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਜ਼ਿਆਦਾ ਨੁਕਸਾਨ ਜੋ ਇਸ ਅੱਗ ਲੱਗਣ ਕਾਰਨ ਹੋਇਆ। ਤਾਂ ਲਗਾਤਾਰ ਤੁਹਾਡੇ ਨਾਲ ਇਹ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਕਿਉਂਕਿ ਜੋ ਦਹਿਸ਼ਤ ਦਾ ਮਾਹੌਲ ਜੋ ਆਂਢ ਗੁਆਂਢ ਦੇ ਜੋ ਕਾਰੋਬਾਰੀ ਹੈਗੇ ਨੇ ਉਹਨਾਂ ਦੇ ਮਨਾਂ ਦੇ ਵਿੱਚ ਹੈਗਾ, ਕਿਉਂਕਿ ਜਿੱਦਾਂ ਕਿ ਇੱਕ ਬਿਲਡਿੰਗ ਨੂੰ ਅੱਗ ਲੱਗਦੀ ਆ ਤਾਰਾਂ ਸ਼ਾਰਟ ਹੋਣ ਕਰਕੇ, ਉਸ ਦੇ ਨਾਲ ਦੀਆਂ ਜਿਹੜੀਆਂ ਬਿਲਡਿੰਗਾਂ ਹੈਗੀਆਂ ਉਹ ਵੀ ਇਸ ਅੱਗ ਦੇ ਜਿਹੜੇ ਚਪੇਟ ਦੇ ਵਿੱਚ ਆ ਜਾਂਦੀਆਂ ਨੇ। ਤਾਂ ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ। ਤਾਂ ਜਿਹੜੇ ਦਮਕਲ ਵਿਭਾਗ ਦੇ ਕਰਮੀ ਹੈਗੇ ਨੇ ਉਹਨਾਂ ਦੇ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਤਾਂ ਉੱਥੇ ਹੀ ਮੌਕੇ ਦੇ ਉੱਤੇ ਜਿਹੜੀ ਪੁਲਿਸ ਦੀ ਟੀਮ ਵੀ ਜਿਹੜੀ ਆ ਪਹੁੰਚ ਚੁੱਕੀ ਹੈ। ਜਿਨ੍ਹਾਂ ਦਾ ਨੁਕਸਾਨ ਹੋਇਆ ਆਪਾਂ ਉਹਨਾਂ ਦੇ ਨਾਲ ਵੀ ਜ਼ਰੂਰ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਉਹਨਾਂ ਦਾ ਇਸ ਨੁਕਸਾਨ ਨੂੰ ਲੈ ਕੇ ਕੀ ਕਹਿਣਾ ਹੈ।
ਉਹ ਵੀ ਦੋਨੋਂ
ਤਾਂ ਇਹ ਤਸਵੀਰਾਂ ਜੋ ਦੇਖ ਸਕਦੇ ਹੋ, ਤਾਂ ਤੁਸੀਂ ਇੱਥੋਂ ਦੇ, ਤੁਹਾਡੀ ਦੁਕਾਨ ਹੈ ਜੀ ਇੱਥੇ?
ਦੋਨੋਂ ਆਪਣੀ ਹੈ, ਦੋਨੋਂ।
ਤੁਹਾਡੀਆਂ ਦੁਕਾਨਾਂ ਹੈਗੀਆਂ?
ਹਾਂ,
ਤਾਂ ਕੀ ਹੋਇਆ ਸੀ, ਕਦੋਂ ਤੁਹਾਨੂੰ ਜਾਣਕਾਰੀ ਮਿਲੀ
ਸਵੇਰੇ ਕੋਈ 4 ਵਜੇ ਦੇ ਕਰੀਬ
ਜੀ? ਤਾਂ ਕੀ ਕੋਈ ਸ਼ਾਰਟ ਸਰਕਟ ਹੋਇਆ ਸੀਗਾ
ਉੱਧਰੋਂ ਸ਼ਾਰਟ ਸਰਕਟ ਹੋਇਆ ਸੀ।
ਜੀ? ਕਿੰਨਾ ਕੁ ਨੁਕਸਾਨ ਹੁਣ ਤੱਕ ਹੋ ਚੁੱਕਿਆ ਭਾਜੀ ਤੁਹਾਡਾ?
ਵੀਰ ਜੀ, ਨੁਕਸਾਨ ਦਾ ਐਸਟੀਮੇਟ ਅਜੇ ਨਹੀਂ ਕਹਿ ਸਕਦੇ ਹੈਗੇ ਜੇ, ਅਜੇ ਕੋਈ ਆਈਡੀਆ ਨਹੀਂ ਹੈਗਾ ਜੇ। ਅਜੇ ਬੈਠਾਂਗੇ, ਰਿਵਿਊ ਕਰਾਂਗੇ ਜੇ।
ਤੇ ਕਾਹਦਾ ਸ਼ੋਰੂਮ ਕਾਹਦਾ ਸੀਗਾ
ਵੀਰ ਜੀ, ਪਲਾਈਵੁੱਡ ਮਾਈਕਾ ਸ਼ਾਪ ਹੈਗੇ ਜੀ ਦੋਨੋਂ ਜੀ।
ਜੀ?
ਦੋਨੋਂ ਸ਼ਾਰਟ ਮਾਈਕ
ਸ਼ਾਪਸ ਮਾਈਕਾ, ਪਲਾਈਵੁੱਡ, ਫੈਵੀਕੋਲ ਦਾ ਕੰਮ ਹੈਗਾ ਜੀ।
ਜੀ, ਤਾਂ ਕਾਫੀ ਜ਼ਿਆਦਾ ਨੁਕਸਾਨ ਹੋ ਗਿਆ ਹੁਣ ਤੱਕ।
ਵੀਰ ਜੀ, ਦੇਖੋ ਤੇ ਸਾਹਮਣੇ ਸਾਰਾ ਹੈਗਾ ਜੀ, 100% ਡੈਮੇਜ ਹੈਗਾ ਜੀ।
ਇਹਦੇ ਤਿੰਨੋਂ ਮੰਜ਼ਿਲਾਂ ਖਤਮ ਹੋ ਰਹੀ ਹੈ, 2 ਮੰਜ਼ਿਲਾਂ ਖਤਮ।
ਤਾਂ ਉਹ ਨਾਲ ਵਾਲੀ ਵੀ ਤੁਹਾਡੀ ਸੀਗੀ ਦੁਕਾਨ?
ਦੋਨੋਂ ਬ੍ਰਦਰ ਹੈਗੇ ਸੀ, ਕਜ਼ਨਸ।
ਬ੍ਰਦਰ ਹੈਗੇ, ਬ੍ਰਦਰਸ ਹੈਗੇ।
ਤਾਂ ਹੁਣ ਤੱਕ ਕਿੰਨੀਆਂ ਗੱਡੀਆਂ ਲੱਗ ਚੁੱਕੀਆਂ ਫਾਇਰ ਬ੍ਰਿਗੇਡ ਦੀ?
ਮਾਰਨਿੰਗ ਸਵੇਰੇ ਲੱਗੇ ਸੀ ਆ ਕੇ 4 ਵਜੇ ਲੱਗੇ ਸੀ ਅੱਗ ਤੇ ਸਵੇਰੇ 20 ਬੇ ਗੱਡੀਆਂ ਆ ਗਈਆਂ। ਹੁਣ ਆ ਹਾਲੇ ਵੀ ਨਹੀਂ ਲੱਗੀ, ਹਾਲੇ ਵੀ।
ਹਜੇ ਵੀ ਅੰਦਰ ਅੱਗ ਹੈਗੀ ਹੈ।
ਹਾਂ, ਹਾਲੇ ਵੀ ਲੱਗੀ ਹੈ। ਬਾਕੀ ਫਾਇਰ ਬ੍ਰਿਗੇਡ ਦਾ ਬਹੁਤ ਸਹਿਯੋਗ ਰਿਹਾ, ਕਾਫੀ ਕੋਆਪਰੇਟਿਵ ਰਹੇ ਤੇ ਲੱਗੇ ਆ, ਬਾਕੀ ਹੋਪਫੁਲੀ ਹੋ ਜਾਏਗਾ ਜਲਦੀ।
ਤਾਂ ਪ੍ਰਸ਼ਾਸਨ ਨੂੰ ਕੋਈ ਅਪੀਲ ਕਰਨੀ ਚਾਹੋ?
ਨਹੀਂ ਵੀਰ ਜੀ, ਅਪੀਲ ਕੈਸੀ ਹੈ, ਲਾਈਟਾਂ ਜਿਹੜੀ ਤਾਰਾਂ ਤੂਰਾਂ ਬਾਹਰ ਹੀ ਹੈ, ਹੋਪ ਇਹ ਕੁਝ ਕਰਨ ਆ ਆਂਦਾ ਆ ਗਿਆ ਹੀ ਕਹਿ ਸਕਦੇ ਆਪਾਂ ਗਏ ਆ, ਬਸ ਬਾਹਰ ਹੀ ਸਾਰੀਆਂ ਹੈਗੀਆਂ।
ਮਤਲਬ ਆਪਾਂ ਕਹਿ ਸਕਦੇ ਕਿ ਇਹ ਜੋ ਬਿਜਲੀ ਵਿਭਾਗ ਦੀ ਜੋ ਕਹਿ ਸਕਦੇ ਹਾਂ ਕਿ ਢਿੱਲ ਕਾਰਨ ਜਿਹੜਾ ਐਡਾ ਵੱਡਾ ਹਾਦਸਾ ਹੋ ਚੁੱਕਾ ਹੈ।
ਵੀਰ ਜੀ, ਮੈਂ ਇਸ ਬਾਰੇ ਬੋਲਣ ਦਾ ਹਾਲਾਤ ਨਹੀਂ, ਵੀ ਕੈਨੋਟ ਸੇ ਦਿਸ ਥਿੰਗ। ਬਾਕੀ ਜੋ ਹੋਣਾ ਸੀ ਭਾਜੀ ਹੋ ਚੁੱਕਾ ਹੈ ਨਾ ਤੇ।
ਇਹ ਤਸਵੀਰਾਂ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਾਂ ਜ਼ਰੂਰ ਜਿਹੜੇ ਇਸ ਦੁਕਾਨ ਦੇ ਮਾਲਕ ਨੇ, ਉਹਨਾਂ ਦਾ ਇਹ ਵੀ ਕਹਿਣਾ ਹੈ ਕਿ ਜੋ ਬਿਜਲੀ ਵਿਭਾਗ ਦੇ ਜੋ ਕਹਿ ਸਕਦੇ ਹਾਂ ਢਿੱਲ ਕਾਰਨ ਜੋ ਇਹ ਜੋ ਹਾਦਸਾ ਜਿਹੜਾ ਵਾਪਰਿਆ ਹੈ। ਤਾਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਦੋ ਬਿਲਡਿੰਗਾਂ ਜਿਹੜੀਆਂ ਹੈਗੀਆਂ ਨੇ, ਉਹ ਇਸ ਅੱਗ ਦੀ ਜਿਹੜੀ ਚਪੇਟ ਦੇ ਵਿੱਚ ਆ ਚੁੱਕੀਆਂ ਨੇ। ਹਾਲਾਂਕਿ ਜ਼ਰੂਰ ਉਹਨਾਂ ਵੱਲੋਂ ਇੱਕ ਫਿਰ ਤੋਂ ਕਹਿ ਸਕਦੇ ਹਾਂ ਕਿ ਅਪੀਲ ਕੀਤੀ ਜਾ ਰਹੀ ਹੈ, ਪ੍ਰਸ਼ਾਸਨ ਅੱਗੇ ਅਪੀਲ ਕੀਤੀ ਜਾ ਰਹੀ ਹੈ ਕਿ ਜਿਹੜੀਆਂ ਤਾਰਾਂ ਹੈਗੀਆਂ ਨੇ, ਹਾਈ ਵੋਲਟੇਜ ਤਾਰ ਜਿਹੜੀ ਹੈਗੀ ਆ, ਮੈਂ ਉਹ ਵੀ ਆਪਣੇ ਸਹਿਯੋਗੀ ਨੂੰ ਕਹੂੰਗਾ ਕਿ ਤਸਵੀਰ ਸਾਂਝੀ ਕੀਤੀ ਜਾਵੇ ਕਿ ਜੋ ਇਹ ਹਾਈ ਵੋਲਟੇਜ ਤਾਰ ਹੈ, ਇਹ ਬਿਲਕੁਲ ਹੀ ਇਸ ਬਿਲਡਿੰਗ ਦੇ ਨਾਲ ਆ। ਤਾਂ ਉਹਨਾਂ ਦਾ ਵੀ ਇਹੀ ਕਹਿਣਾ ਹੈ ਕਿ ਜੋ ਬਿਜਲੀ ਵਿਭਾਗ ਹੈ, ਇਹਨਾਂ ਤਾਰਾਂ ਦਾ ਜ਼ਰੂਰ ਕੋਈ ਨਾ ਕੋਈ ਮਸਲਾ ਹੱਲ ਕਰ ਸਕੇ ਤਾਂ ਜੋ ਹੋਰ ਕਿਸੇ ਦਾ ਕੋਈ ਇੰਨਾ ਵੱਡਾ ਨੁਕਸਾਨ ਨਾ ਹੋ ਸਕੇ। ਹਜੇ ਵੀ ਤੁਸੀਂ ਦੇਖ ਸਕਦੇ ਹੋ ਕਿ ਜੋ ਬਿਲਡਿੰਗ ਦੇ ਲੈਂਟਰ ਹੈਗੇ ਨੇ, ਉਹਦੇ ਵਿੱਚੋਂ ਧੂੰਆਂ ਲਗਾਤਾਰ ਨਿਕਲ ਰਿਹਾ ਹੈ। ਤਾਂ ਇਹ ਭਿਆਨਕ ਅੱਗ ਜੋ ਹੈ ਗੁਰੂ ਨਗਰੀ ਦੀ ਓਲਡ ਕੋਰਟ ਰੋਡ ਜੇ ਕਹਿ ਸਕਦੇ ਹਾਂ ਆਪਾਂ, ਉਸ ਜਗ੍ਹਾ ਦੇ ਉੱਤੇ ਜੋ ਇਹ ਅੱਗ ਲੱਗੀ ਹੈ, ਤਾਂ ਕਾਫੀ ਜ਼ਿਆਦਾ ਇਹ ਜੋ ਅੱਗ ਲੱਗਣ ਦੇ ਨਾਲ ਨੁਕਸਾਨ ਹੋਇਆ। ਪਲਾਈਵੁੱਡ ਦਾ ਕੰਮ ਸੀਗਾ ਇਹਨਾਂ ਦਾ। ਤਾਂ ਪੂਰੀਆਂ ਦੁਕਾਨਾਂ ਜਿਹੜੀਆਂ ਇਸ ਵਕਤ ਸੜ ਚੁੱਕੀਆਂ ਨੇ। ਤਾਂ ਦਮਕਲ ਵਿਭਾਗ ਦੀਆਂ 20 ਤੋਂ ਵੀ ਜ਼ਿਆਦਾ ਗੱਡੀਆਂ ਕਹਿ ਸਕਦੇ ਹਾਂ ਕਿ ਇਸ ਜੋ ਅੱਗ ਨੂੰ ਬੁਝਾਉਣ ਦੇ ਵਿੱਚ ਲੱਗੀਆਂ ਹੋਈਆਂ, ਜੁਟੀਆਂ ਹੋਈਆਂ ਨੇ। ਤਾਂ ਹੋਰ ਵੀ ਗੱਡੀਆਂ ਜਿਹੜੀਆਂ ਆ ਰਹੀਆਂ ਨੇ। ਤਾਂ ਜਿਹੜੇ ਦਮਕਲ ਵਿਭਾਗ ਦੇ ਕਰਮੀ ਹੈਗੇ ਨੇ, ਉਹਨਾਂ ਦੇ ਨਾਲ ਵੀ ਗੱਲ ਕਰਦੇ ਹਾਂ ਕਿ ਉਹਨਾਂ ਦਾ ਕੀ ਕਹਿਣਾ। ਤਾਂ ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਦਮਕਲ ਵਿਭਾਗ ਦੇ ਜੋ ਕਰਮੀ ਹੈਗੇ ਨੇ, ਉਹਨਾਂ ਨਾਲ ਵੀ ਗੱਲ ਕਰਦੇ। ਤਾਂ ਹੁਣ ਤੱਕ ਕਿੰਨੀਆਂ ਗੱਡੀਆਂ ਲੱਗ ਚੁੱਕੀਆਂ ਜੀ?
ਉਹ ਹੈਗੇ ਨੇ, ਸਾਡੇ ਸਾਹਿਬ ਹੈਗੇ ਨੇ, ਉਹ ਦੱਸਣਗੇ ਉਸ ਬਾਰੇ। ਉਹ ਹੈਗੇ।
ਨਹੀਂ, ਪਰ ਫਿਰ ਵੀ ਕਿੰਨੀਆਂ ਕੁ ਗੱਡੀਆਂ ਲੱਗ ਚੁੱਕੀਆਂ ਹੁਣ ਤੱਕ?
ਉਹਨਾਂ ਨੂੰ ਪਤਾ।
ਤਾਂ ਇਹ ਤਸਵੀਰਾਂ ਜੋ ਲਗਾਤਾਰ ਸਾਂਝੀਆਂ ਕਰ ਰਹੇ ਹਾਂ, ਤਾਂ ਜੋ ਦਮਕਲ ਵਿਭਾਗ ਦੇ ਜੋ ਕਰਮੀ ਹੈਗੇ ਨੇ, ਉਹਨਾਂ ਦੇ ਨਾਲ ਵੀ ਆਪਾਂ ਗੱਲ ਕਰਦੇ ਹਾਂ ਕਿ ਉਹਨਾਂ ਦਾ ਕੀ ਕਹਿਣਾ। ਤਾਂ ਸਰ, ਹੁਣ ਤੱਕ ਕਿੰਨੀਆਂ ਗੱਡੀਆਂ ਲੱਗ ਚੁੱਕੀਆਂ, ਕਦੋਂ ਤੁਹਾਨੂੰ ਪਤਾ ਲੱਗਾ ਕਿ ਅੱਗ ਲੱਗੀ ਹੈ ਜੀ ਇੱਥੇ?
ਸਰ, ਸਵੇਰੇ 4:40 ਤੇ।
4:40 ਤੇ।
ਹਾਂਜੀ ਸਰ।
ਤਾਂ ਕਿੰਨੀਆਂ ਗੱਡੀਆਂ ਹੁਣ ਤੱਕ ਤੁਸੀਂ ਇੱਥੇ ਲਗਾ ਦਿੱਤੀਆਂ ਅੱਗ ਬੁਝਾਉਣ ਦੇ ਵਿੱਚ?
ਸਰ, 15-16 ਗੱਡੀਆਂ ਲੱਗੀਆਂ ਹੋਣੀਆਂ।
ਮਤਲਬ 15-16 ਗੱਡੀਆਂ ਲੱਗ ਗਈਆਂ, ਹੋਰ ਵੀ ਲੱਗਣ ਦੀ ਆਸ ਹੈਗੀਆਂ, ਗੱਡੀਆਂ ਹੋਰ ਵੀ ਆਉਣਗੀਆਂ?
ਨਹੀਂ, ਹੁਣ ਨਹੀਂ ਸਰ, ਕੰਟਰੋਲ ਆ ਗਿਆ, ਕੰਟਰੋਲ ਆ ਸਰ।
ਬੁੱਝ ਗਈ ਅੱਗ, ਕੰਟਰੋਲ ਕਰ ਲਿਆ।
ਹਾਂਜੀ ਸਰ।
ਤਾਂ ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਤਾਂ ਕਾਫੀ ਹੋ ਗਿਆ ਸਰ।
ਕਿੰਨੀਆਂ ਬਿਲਡਿੰਗਾਂ ਇਸ ਅੱਗ ਦੀ ਚਪੇਟ ਚ ਆਈਆਂ?
ਇਹ ਦੋ ਬਿਲਡਿੰਗਾਂ ਹੋਰ ਨਾਲ ਲੱਗ ਗਈਆਂ ਸਰ।
ਦੋ ਬਿਲਡਿੰਗਾਂ,
ਹਾਂਜੀ, ਤਿੰਨ ਹੋ ਗਈਆਂ ਨਾ ਸਰ।
ਤਿੰਨ, ਮਤਲਬ ਤਿੰਨ ਬਿਲਡਿੰਗਾਂ ਦੀ ਜਿਹੜੀਆਂ ਚਪੇਟ ਦੇ ਵਿੱਚ, ਇਸ ਅੱਗ ਦੀ ਚਪੇਟ ਚ ਆਈਆਂ ਨੇ।
ਹਾਂਜੀ। ਹਾਂਜੀ ਸਰ।
ਤਾਂ ਹੁਣ ਅੱਗ ਤੇ ਕੰਟਰੋਲ ਕਰ ਲਿੱਤਾ ਗਿਆ ਜੀ।
ਕਰ ਲਿਆ ਸਰ।
ਤਾਂ ਇਹ ਤਸਵੀਰਾਂ ਜੋ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ, ਜੋ ਗੁਰੂ ਨਗਰੀ ਦੇ ਵਿੱਚ ਤੜਕ ਸਵੇਰ ਵੇਲੇ ਇੱਕ ਮਾੜੀ ਘਟਨਾ ਕਹਿ ਸਕਦੇ ਹਾਂ ਵਾਪਰਦੀ ਹੈ, ਜੋ ਕਿ ਬਿਜਲੀ ਵਿਭਾਗ ਦਾ ਜੋ ਕਾਰਨ ਦੁਕਾਨਦਾਰ ਦੱਸ ਰਹੇ ਨੇ। ਤਾਂ ਸਰ, ਅੱਗ ਲੱਗਣ ਦਾ ਮੁੱਖ ਕਾਰਨ ਕੀ ਦੱਸਿਆ ਗਿਆ ਜੀ ਅਜੇ ਤੱਕ?
ਨਹੀਂ, ਇਹ ਤਾਂ ਪਤਾ ਨਹੀਂ ਸਰ ਹਾਲੀ।
ਹਜੇ ਤੱਕ ਕਿਸੇ ਨੇ ਕੋਈ ਗੱਲ ਨਹੀਂ ਦੱਸੀ ਕਿ
ਨਹੀਂ, ਕਿਸੇ ਨੇ ਗੱਲ ਨਹੀਂ ਦੱਸੀ ਸਰ ਹਾਲੀ।
ਪਰ ਜਿਹੜੇ ਦੁਕਾਨਦਾਰ ਨੇ, ਜਿਹੜੇ ਮਾਲਿਕ ਨੇ, ਉਹ ਕਹਿ ਰਹੇ ਕਿ ਸ਼ਾਰਟ ਸਰਕਟ ਹੋਇਆ, ਤਾਰਾਂ ਦੇ ਕਰਕੇ ਅੱਗ ਲੱਗੀ ਹੈ।
ਉਹ ਮਾਲਕਾਂ ਨੂੰ ਪਤਾ ਹੋਏਗਾ ਸਰ ਫਿਰ।
ਹਾਂਜੀ।
ਤਾਂ ਇਹ ਤੁਸੀਂ ਦੇਖ ਸਕਦੇ ਹੋ ਕਿ ਇਹ ਖਾਸ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ ਗੁਰੂ ਨਗਰੀ ਦੀ ਕੋਟ ਰੋਡ ਤੋਂ। ਤਾਂ ਜਿੱਥੇ ਕਿ ਜੋ ਤੜਕਸਾਰ ਜੋ ਇੱਕ ਸ਼ੋਰੂਮ ਦੇ ਵਿੱਚ ਅੱਗ ਲੱਗਦੀ ਆ, ਕਿਹਾ ਜਾ ਰਿਹਾ ਸੂਤਰਾਂ ਮੁਤਾਬਕ, ਕਿਉਂਕਿ ਦੁਕਾਨਦਾਰ ਵੀ ਇਹੀ ਗੱਲ ਕਹਿ ਰਹੇ ਆ ਕਿ ਜੋ ਬਿਜਲੀ ਦੀਆਂ ਤਾਰਾਂ ਦੇ ਵਿੱਚ ਸ਼ਾਰਟ ਸਰਕਟ ਹੋਣ ਦੇ ਨਾਲ ਇਸ ਦੁਕਾਨ 'ਚ ਅੱਗ ਲੱਗਦੀ ਹੈ, ਸ਼ੋਰੂਮ 'ਚ ਅੱਗ ਲੱਗਦੀ ਹੈ, ਜਿਸ ਤੋਂ ਬਾਅਦ ਕਿ ਅੱਗ ਨਾਲ ਦੀਆਂ ਜਿਹੜੀਆਂ ਦੋ ਬਿਲਡਿੰਗਾਂ ਦੇ ਵਿੱਚ ਵੀ ਜੋ ਭਿਅੰਕਰ ਰੂਪ ਲੈ ਲੈਂਦੀਆਂ ਨੇ, ਉਸ ਦੇ ਵਿੱਚ ਵੀ ਅੱਗ ਲੱਗ ਜਾਂਦੀ ਆ। ਤਾਂ ਉਸ ਤੋਂ ਬਾਅਦ ਹੁਣ ਤੱਕ 20 ਦੇ ਕਰੀਬ ਜਿਹੜੀਆਂ ਗੱਡੀਆਂ ਹੁਣ ਤੱਕ ਪਹੁੰਚ ਚੁੱਕੀਆਂ ਨੇ, ਤਾਂ ਅੱਗ ਦੇ ਉੱਤੇ ਜਿਹੜਾ ਕੰਟਰੋਲ ਪਾ ਲਿੱਤਾ ਗਿਆ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਨੀ ਟੀਵੀ, ਸ਼੍ਰੀ amritsar ਸਾਹਿਬ।
ਕੀ ਕਹਿਣਾ ਚਾਹੋਗੇ?
ਦੇਖੋ, ਸਾਡਾ ਵਪਾਰੀ ਭਰਾ ਨੇ, ਮੇਰੇ ਪੁਰਾਣੇ ਮਿੱਤਰ ਨੇ ਰਾਜਾ ਜੀ, ਇਹ ਜਿਹੜੀ ਹੈ ਭਾਰਤ ਫਰਨੀਚਰ, ਕਰਨਾਣਾ ਫਰਨੀਚਰ, ਇਹ ਮੇਰੇ ਪੁਰਾਣੇ ਮਿੱਤਰ ਹੈ। ਔਰ ਪਤਾ ਲੱਗਾ ਕਿ ਰਾਤੀ ਜਿਹੜਾ ਬਾਹਰੋਂ ਵਾਇਰਿੰਗ ਤੋਂ ਜਿਹੜੀ ਸ਼ਾਰਟ ਹੋਇਆ, ਉਹਦੇ ਨਾਲ ਬਲਾਸਟ ਹੋ ਗਿਆ ਔਰ ਇਹਨਾਂ ਦਾ ਤੇ ਟੋਟਲ ਲੋਸ ਹੋ ਗਿਆ। ਪਰ ਚਲੋ ਇਹ ਸਾਡੇ ਕਾਰਪੋਰੇਸ਼ਨ ਵੱਲੋਂ ਜਿਹੜੀਆਂ ਸੀਗੀਆਂ 4:40 ਤੇ ਜਿਹੜੀ ਇੰਟੀਮੇਟ ਹੋਇਆ ਔਰ 4:45 ਤੇ ਗੱਡੀਆਂ ਪਹੁੰਚ ਗਈਆਂ।
ਜੀ।
ਔਰ ਜਿੰਨੀਆਂ ਵੀ ਸਾਡੇ ਕੋਲ ਮਸ਼ੀਨਰੀ ਸੀ, ਅਸੀਂ ਜੰਡਿਆਲੇ ਤੋਂ ਵੀ, tarn taran ਤੋਂ ਵੀ, ਬਟਾਲੇ ਤੋਂ ਵੀ ਮੰਗਵਾ ਲਈ ਸੀ ਕਿ ਕਿਤੇ ਅੱਗ ਜਿਹੜੀ ਹੋਰ ਅੱਗੇ ਵਧੇ ਨਾ।
ਤਾਲਾ ਵਗੈਰਾ। ਜੀ।
ਸੋ ਇਹਦਾ ਕਾਫੀ ਜਦੋਜਹਿਦ ਨਾਲ ਜਿਹੜਾ ਕੰਟਰੋਲ ਕਰ ਲਿਆ ਗਿਆ, ਅੱਗੇ ਅੱਗ ਨੂੰ ਫੈਲਣ ਨਹੀਂ ਦਿੱਤਾ ਗਿਆ। ਸੋ ਇਹ ਸਾਡੇ ਵਪਾਰੀ ਭਰਾ ਨੇ, ਇਹਨਾਂ ਦਾ ਨੁਕਸਾਨ ਹੋਇਆ, ਲੇਕਿਨ ਕਾਰਪੋਰੇਸ਼ਨ ਵੱਲੋਂ ਜੋ ਵੀ ਇਹਨਾਂ ਨੂੰ ਸਹਿਯੋਗ ਦੀ ਲੋੜ ਹੋਏਗੀ, ਅਸੀਂ ਹਾਜ਼ਰ ਹਾਂ।
ਜੀ।
ਸਾਡੇ ਭਰਾ ਨੇ, ਵਪਾਰੀ ਭਰਾ ਨੇ, ਉਹ ਜੋ ਸਾਨੂੰ ਅਸੀਂ ਕਾਰਪੋਰੇਸ਼ਨ ਵੱਲੋਂ ਇਹਨਾਂ ਦਾ ਕਰ ਸਕਦੇ ਹੋਵਾਂਗੇ, ਉਹ ਬਿਲਕੁਲ ਹੈਲਪ ਕਰਾਂਗੇ।
ਮੈਂ ਸਾਹਿਬ, ਇੱਥੇ ਆਸੇ-ਪਾਸੇ
ਮੇਅਰ ਸਾਹਿਬ ਇਹ ਦੱਸ ਰਹੇ ਨੇ ਕਿ ਤਾਰ ਸ਼ਾਰਟ ਹੋਣ ਕਰਕੇ ਹੋਏ, ਕਿਉਂਕਿ ਤਾਰਾਂ ਦਾ ਜਾਲ ਬਹੁਤ ਹੈ ਜੀ ਬਾਹਰ ਦੁਕਾਨਾਂ ਦੇ।
ਦੇਖੋ, ਗੱਲ ਇਹ ਹੈ ਕਿ ਤਾਰਾਂ ਦਾ ਤੇ ਸਾਰੇ ਸਿਸਟਮ, ਹਿੰਦੁਸਤਾਨ ਦਾ ਜੋ ਸਿਸਟਮ ਹੈ ਉਸੇ ਇਹ ਤਾਂ ਐਕਸੀਡੈਂਟਲੀ ਕਿਸੇ ਟਾਈਮ ਵੀ ਕੁਝ ਹੋ ਸਕਦਾ।
ਜੀ।
ਇਹ ਵੀ ਐਕਸੀਡੈਂਟਲੀ ਜਿਹੜਾ ਤਾਰਾਂ 'ਚ ਸ਼ੋਰਟ ਹੋਣ ਕਰਕੇ ਨਾਲ ਉਹ ACB ਵਗੈਰਾ ਜਿਹੜੀਆਂ ਸੀਗੀਆਂ, ਉਹ ਫਰੰਟ ਐਲੀਵੇਸ਼ਨ ਨੂੰ ਅੱਗ ਫੜ ਲਈ, ਉਹਦੇ ਤੋਂ ਫਿਰ ਅੱਗੇ ਜਿਹੜੀ ਅੱਗ ਚਲੀ ਗਈ ਆ। ਸੋ ਸਾਡੀ ਜਿਹੜੀ ਕਾਰਪੋਰੇਸ਼ਨ ਵੱਲੋਂ ਇਹ ਪੂਰਾ ਉਸੇ ਟਾਈਮ ਹੀ ਜਿਹੜਾ ਹੈ, ਮੇਰੀ ਗੱਲ ਵੀ ਹੋ ਰਹੀ ਮਾਲਕਾਂ ਦੇ ਨਾਲ ਵੀ, ਉਹ ਇਹ ਆ ਕਿ ਚਲੋ ਅੱਗੇ ਜਿਹੜੀ ਅੱਗ ਜਿਹੜੀ ਬਹੁਤ ਜ਼ਿਆਦਾ ਸੀਗਾ ਫੈਲਣ ਤੋਂ ਜਿਹੜਾ ਬਚਾਅ ਜੋ ਕਰ ਸਕਦੇ ਆ ਕਾਰਪੋਰੇਸ਼ਨ ਵੱਲੋਂ ਕੀਤਾ ਗਿਆ ਹੈ। ਸਾਡੇ ਅਫਸਰਾਂ ਨੇ ਬਿਲਕੁਲ ਜਿਹੜਾ ਉਸੇ ਟਾਈਮ ਪਹੁੰਚ ਕੇ ਇਹਨੂੰ ਅੱਗ ਤੇ ਕਾਬੂ ਪਾਇਆ ਗਿਆ।
ਸਮਾਂ ਰਹਿੰਦੇ ਆ ਕਾਬੂ ਪਾ ਲਿਆ ਜੀ। ਸਾਹਮਣੇ ਕਹਿੰਦੇ ਪੰਪ ਵੀ ਹੈਗਾ, ਪੈਟਰੋਲ ਪੰਪ ਵੀ ਹੈਗਾ, ਜ਼ਿਆਦਾ ਨੁਕਸਾਨ ਹੋ ਸਕਦਾ।
ਦੇਖੋ, ਗੱਲ ਇਹ ਹੈ ਕਿ ਸਭ ਤੋਂ ਜ਼ਿਆਦਾ ਜਿਹੜਾ ਸਾਡੇ ਅਫਸਰਾਂ ਦਾ ਹੁੰਦਾ, ਜਿਹੜਾ ਫਾਇਰ ਲਈ ਹੁੰਦਾ, ਉਹ ਹੁੰਦਾ ਕਿ ਜਿੰਨਾ ਜਲਦੀ ਤੋਂ ਜਲਦੀ ਕੰਟਰੋਲ ਕਰ ਲਿਆ ਜਾਏ, ਅੱਗ ਨੂੰ ਅੱਗੇ ਨਾ ਫੈਲਣ ਦਿੱਤਾ ਜਾਏ, ਜਿੰਨੀ ਜਲਦੀ ਤੋਂ ਜਲਦੀ।
ਜੀ।
ਸੋ ਸਾਡੇ ਅਫਸਰਾਂ ਨੇ ਆਪਣੇ ਬਿਲਕੁਲ ਜਾਨਬਾਜ਼ ਅਫਸਰ ਨੇ, ਸਾਡੇ ਸਾਰੇ ਮੁਲਾਜ਼ਮ ਨੇ ਜਿਹੜੇ ਫਾਇਰ ਦੇ, ਸਾਰੀਆਂ ਗੱਡੀਆਂ ਵੀ ਸਾਡੇ ਕੋਲ ਨਵੀਂ ਗੱਡੀ ਵੀ ਆਈ ਦੀ ਹੈ, ਉਹਨੇ ਵੀ ਬਹੁਤ ਜ਼ਿਆਦਾ ਸਹਿਯੋਗ ਦਿੱਤਾ, ਉਹ ਬਿਲਕੁਲ ਕੰਟਰੋਲ ਕੀਤਾ ਗਿਆ ਅੱਗ ਦੇ ਉੱਤੇ।
ਜੀ। ਮੇਅਰ ਸਾਹਿਬ, ਕਈ ਜਗ੍ਹਾ ਦੇ ਉੱਪਰ ਜਾਲਾਂ ਦਾ ਜਾਲ ਬਹੁਤ ਜ਼ਿਆਦਾ ਹੈਗਾ। ਬਿਜਲੀ ਮਹਿਕਮੇ ਨੂੰ ਕੋਈ ਅਪੀਲ ਕਰਨਾ ਚਾਹੋਗੇ ਕਿ ਜਿਹੜੀਆਂ ਦੁਕਾਨਾਂ ਨੇ ਇੱਦਾਂ ਦੀਆਂ ਹੈਗੀਆਂ ਉਹਨਾਂ ਦੇ ਅੱਗੇ ਜਾ
ਮੈਂ ਇਕੱਲਾ ਬਿਜਲੀ ਮਹਿਕਮੇ ਨੂੰ ਜਿਹੜੇ ਆ ਟੈਲੀਫੋਨ ਦੂਸਰੇ ਤੀਸਰੇ ਨੇ, ਕੇਬਲ ਵਾਲੇ ਨੇ, ਉਹਨਾਂ ਨੂੰ ਵੀ ਅਪੀਲ ਕਰਦਾ ਕਿ ਭਾਈ ਇਹ ਆਪਣੇ ਜਾਲ ਜੂਲ ਜਿਹੜੇ ਹੈਗੇ ਨੇ ਇਹਨੂੰ ਠੀਕ ਕਰੇ।
ਹਾਂ, ਟੈਲੀਵਿਜ਼ਨ
ਜਿਹੜੇ ਕਈ ਤਾਂ ਐਸੀਆਂ ਤਾਰਾਂ ਨੇ ਕਿ ਜਿਨ੍ਹਾਂ ਦੀ ਕੋਈ ਜ਼ਰੂਰਤ ਵੀ ਨਹੀਂ, ਉਹਨਾਂ ਨੇ ਉਹਨਾਂ ਦਾ ਜਾਲ ਵੱਜਿਆ ਦਾ, ਜਿਵੇਂ BSNL ਦੀਆਂ ਤਾਰਾਂ ਨੇ, ਕੋਈ ਜ਼ਰੂਰਤ ਵੀ ਨਹੀਂ ਹੈ। ਅਸੀਂ ਡਿਪਾਰਟਮੈਂਟਾਂ ਨੂੰ ਮੈਂ ਅੱਜ ਹੀ ਜਿਹੜਾ ਹੈਗਾ ਇਹਨਾਂ ਨੂੰ ਲਿਖਾਂਗੇ ਵੀ ਅੱਜ ਕਿ ਆਪਣੇ ਆਪ ਨੂੰ ਠੀਕ ਕਰੋ।
ਅੰਡਰਗਰਾਉਂਡ ਦੀ ਪ੍ਰੋਵੀਜ਼ਨ ਹੈ ਵੀ ਅੰਡਰਗਰਾਉਂਡ ਕੀਤੀ ਜਾਂਦੀ ਸਾਰਾ?
ਪ੍ਰੋਵੀਜ਼ਨਾਂ ਤੇ ਇਹ ਬਿਜਲੀ ਬੋਰਡ ਦੱਸ ਸਕਦਾ ਕਿ ਮੈਂ ਨਹੀਂ ਦੱਸ ਸਕਦਾ ਕਿ ਕੀ ਪ੍ਰੋਵੀਜ਼ਨ ਹੈ ਕੀ ਨਹੀਂ ਹੈ। ਉਹ ਬਿਜਲੀ ਬੋਰਡ ਦਾ ਜਿਹੜਾ ਇਲੈਕਟ੍ਰੀਕਲ ਡਿਪਾਰਟਮੈਂਟ ਹੈ, ਮੇਰੇ ਅੰਡਰ ਨਹੀਂ ਹੈ, ਸੋ ਮੈਂ ਉਹਦੇ ਬਾਰੇ ਕੋਈ ਗੱਲ ਨਹੀਂ ਕਰ ਸਕਦਾ ਤੁਹਾਨੂੰ।
ਨਾਮ ਤੇ
ਮੈਂ ਵਰਿੰਦਰਜੀਤ ਸਿੰਘ, ਸਬ ਫਾਇਰ ਅਫਸਰ, ਸਿਵਲ ਲਾਈਨ ਫਾਇਰ ਸਟੇਸ਼ਨ ਤੋਂ।
ਸਰ, ਕਦੋਂ ਤੁਹਾਨੂੰ ਜਾਣਕਾਰੀ ਮਿਲੀ ਸੀ ਇਸ ਬਾਰੇ?
ਸਾਨੂੰ 4:40 ਤੇ ਇਤਲਾਹ ਮਿਲੀ ਕਿ ਇੱਥੇ ਜਿਹੜੀ ਭਾਰਤ ਫਰਨੀਚਰ ਇੱਥੇ ਫਾਇਰ ਦਾ ਇੰਸੀਡੈਂਟ ਹੋਇਆ ਤੇ ਫੌਰਨ ਅਸੀਂ ਆਪਣੇ ਵਾਟਰ ਟੈਂਡਰ ਸਿਵਲ ਲਾਈਨ ਤੋਂ ਵੀ, ਆਪਣੇ ਅੱਗ ਜ਼ਿਆਦਾ ਹੋਣ ਕਰਕੇ ਟਾਊਨ ਹਾਲ ਤੋਂ, ਚਾਰੇ ਸਟੇਸ਼ਨਾਂ ਤੋਂ ਅਸੀਂ ਆਪਣੇ ਵਾਟਰ ਟੈਂਡਰ ਇੱਥੇ ਬੁਲਾ ਲਏ।
ਹੁਣ ਤੱਕ ਕਿੰਨੀਆਂ ਗੱਡੀਆਂ ਪਹੁੰਚ ਚੁੱਕੀਆਂ?
ਹੁਣ ਤੱਕ ਤਕਰੀਬਨ tarn taran ਤੋਂ ਵੀ, ਬਟਾਲੇ ਤੋਂ, ਜੰਡਿਆਲਾ ਗੁਰੂ ਤੋਂ, ਰਾਜਾ ਸਾਂਸੀ ਤੋਂ, ਅਸੀਂ ਸਾਰੇ ਆਸੇ-ਪਾਸੇ ਸਾਰੇ ਬੁਲਾ ਕੇ ਕੁੱਲ ਇੱਥੇ 50 ਕੁ ਗੱਡੀਆਂ ਪਾਣੀ ਦੀਆਂ ਪੈ ਚੁੱਕੀਆਂ, ਇੰਨੀਆਂ ਕੁ ਪੈ ਚੁੱਕੀਆਂ ਤੇ ਅੱਗ ਤੇ ਕੰਟਰੋਲ ਆ ਬਿਲਕੁਲ।
50 ਤੋਂ 60 ਗੱਡੀਆਂ ਪੈ
ਬਾਕੀ ਹੁਣ ਸਮਾਨ ਸਮੂਨ ਇਹ ਬਾਹਰ ਕੱਢਣ ਦੇ ਆ, ਫਿਰ ਵੀ ਸਾਡੀਆਂ ਗੱਡੀਆਂ ਲੱਗੀਆਂ, ਜੇ ਕੋਈ ਥੋੜਾ ਬਹੁਤਾ ਧੂੰਆਂ ਧਾਵਾਂ ਹੁੰਦਾ ਤੇ ਪਾਣੀ।
ਕਿੰਨੇ ਮੁਲਾਜ਼ਮ ਤੁਹਾਡੇ ਕੰਮ ਕਰ ਰਹੇ ਸੀ?
ਮੁਲਾਜ਼ਮ ਸਾਡੇ ਤਕਰੀਬਨ 50-60 ਮੁਲਾਜ਼ਮ ਸਾਰੇ ਲੱਗੇ ਸੀ, ਸਾਰੇ ਹੀ ਸਾਡੇ ਫਾਇਰ ਅਫਸਰ, ਸਾਰੇ ਫਾਇਰਮੈਨ, ਸੇਵਾ ਸੰਮਤੀ ਸੁਸਾਇਟੀ ਦੇ ਉਹ ਵੀ ਸਾਰੀਆਂ ਗੱਡੀਆਂ ਜਿਹੜੀਆਂ ਉਹ ਇੱਥੇ ਮੌਜੂਦ ਸੀ, ਉਹ ਵੀ ਨਾਲ।
ਕਿੰਨੀ ਕੁ ਜਗ੍ਹਾ ਤੇ ਜਿਹੜੀ ਅੱਗ ਲੱਗੀ ਇੱਥੇ ਜਿਹੜੀ?
ਅੱਗ ਵੇਖੋ ਜੀ, ਆ ਤਿੰਨ ਮੰਜ਼ਿਲਾਂ ਸੀ, ਤਿੰਨਾਂ ਮੰਜ਼ਿਲਾਂ ਤੇ ਅੱਗ ਲੱਗੀ ਜ਼ਿਆਦੀ ਇਹਨਾਂ ਦੇ ਹੀ। ਫਿਰ ਅਸੀਂ ਇਹ ਤੇ ਅੱਗ ਲੱਗੀ, ਫਿਰ ਆਸਾ ਪਾਸਾ ਸਾਰਾ ਕੰਟਰੋਲ ਕੀਤਾ, ਫੈਲਣ ਨਹੀਂ ਦਿੱਤੀ ਅੱਗ, ਸਾਰਾ ਕੰਟਰੋਲ।
ਕਿੰਨੇ ਕੁ ਸ਼ਾਮਲ ਹੈਗੀਆਂ ਵਿੱਚ ਦੁਕਾਨਾਂ ਜਾਂ ਹੋਰ ਵੀ ਬਿਲਡਿੰਗ
ਇਹੋ ਜ਼ਿਆਦਾ ਤੇ ਨੁਕਸਾਨ ਤਿੰਨ ਮੰਜ਼ਲੀ ਇਹਨਾਂ ਨੂੰ ਹੀ ਹੋਇਆ, ਬਾਕੀ ਤੇ ਤਕਰੀਬਨ ਥੋੜਾ ਜਿਹਾ ਹੀ ਹੈ ਐਲੀਵੇਸ਼ਨ 'ਚ।
ਲੱਗਦਾ ਕਿ ਲੱਕੜ ਦੀਆਂ ਜਿਹੜੀਆਂ ਅਲਮਾਰੀਆਂ,
ਆਸ ਪਾਸ ਦਾ ਠੀਕ ਹੀ ਹੈ।
ਪਲਾਈਵੁੱਡ ਦੀ ਦੁਕਾਨ ਹੈ ਜੀ, ਕਿੰਨਾ ਕੁ ਚੈਲੰਜ ਰਹਿੰਦਾ ਜੀ ਜਦੋਂ ਅੱਗ ਬੁਝਾਉਣੀ ਹੋਵੇ, ਕਿਉਂਕਿ ਅੱਗ ਲਗਾਤਾਰ ਲੱਗੀ ਜਾਂਦੀ, ਤੁਸੀਂ ਬੁਝਾਈ ਜਾਂਦੇ ਹੋ?
ਪਲਾਈਵੁੱਡ ਪਈ ਹੈ, ਉਹਦੇ ਕਰਕੇ ਜ਼ਿਆਦਾ ਹੋਇਆ ਜਦੋਂ ਅੱਗ ਲੱਗਦੀ ਤਾਂ?
ਚੈਲੰਜ ਤੇ ਇਹ ਨਾ ਸੁੱਕਾ ਮਾਲ ਹੁੰਦਾ ਸਾਰਾ, ਰਾ ਮਟੀਰੀਅਲ ਹੁੰਦਾ, ਲੱਕੜ ਦਾ ਹੁੰਦਾ ਸਾਰਾ ਇਹ। ਤੇ ਜਿੰਨਾ ਚਿਰ ਆਪਾਂ ਇਹਨੂੰ ਇਹਦਾ ਸਟਾਰਵੇਸ਼ਨ ਜਾਂ ਇਹਨੂੰ ਭੁੱਖਬਾਰੀ ਇਹਨੂੰ ਇੱਕ ਸਾਈਡ ਤੇ ਨਾ ਕਰਾਂਗੇ, ਓਨਾ ਚਿਰ ਤੇ ਅੱਗ ਮੱਚੀ ਜਾਣੀ। ਨਾਲ ਨਾਲ ਪਾਣੀ ਪੀਂਦਾ ਜਾਵੇ, ਨਾਲ ਨਾਲ ਸਾਈਡ ਤੇ ਹੋਵੇ ਤੇ ਅੱਗ ਖਤਮ ਕਰਨੀ।
ਹੁਣ ਅੱਗ ਕੰਟਰੋਲ ਹੈ ਸਰ?
ਅੱਗ ਕੰਟਰੋਲ ਹੁਣ।
ਬਸ ਠੀਕ ਹੈ।